ਬਾਰਿਸ਼ ਬਹੁਤ ਜ਼ਿਆਦਾ ਹੈ, ਸਾਰੇ ਚੋਆਂ 'ਚ ਪਾਣੀ ਭਰ ਕੇ ਆਉਂਦਾ ਪਿਆ, ਕੀ ਕਹਿਣਾ ਚਾਹੁੰਦੇ ਤੁਸੀਂ ਲੋਕਾਂ ਨੂੰ?
ਮੈਂ Pramod Sharma, Deputy Chief Warden civildefense, ਸਾਰਿਆਂ ਨੂੰ ਆਪ ਜੀ ਦੇ ਮਾਧਿਅਮ ਤੋਂ ਇਹੀ ਰਿਕੁਐਸਟ ਕਰਦਾ ਕਿ ਪਾਣੀ ਬਹੁਤ ਜ਼ਿਆਦਾ ਹੈ, ਪਲੀਜ਼ ਇਸ ਪਾਣੀ ਤੋਂ ਦੂਰ ਰਹੋ, ਆਪਣੀ ਜਾਨ ਮਾਲ ਦੇ ਤੁਸੀਂ ਖੁਦ ਹਿਫਾਜ਼ਤ ਕਰੋ। ਪ੍ਰਸ਼ਾਸਨ ਨੇ ਤਾਂ ਆਪਣੇ ਵੱਲੋਂ ਪੂਰੀਆਂ ਡਿਊਟੀਆਂ ਸਾਡੇ ਸਿਵਲ ਡਿਫੈਂਸ ਵਲੰਟੀਅਰ ਦੀਆਂ ਲਾਤੀਆਂ ਹੈ, ਜਿਹੜੇ ਇਹ ਚੋ ਦੇ ਛੇ ਪੁਆਇੰਟ ਨੇ, ਇੱਕ ਇਹ, ਇੱਕ ਸਾਹਮਣੇ ਪਾਸੇ, ਇੱਦਾਂ ਹੀ ਪੁਲ ਦੇ ਨਾਲ ਦੋਨੇ ਪਾਸੇ, ਔਰ ਅੱਗੇ ਜਿਹੜਾ ਆਦਮਵਾਲ ਰੋਡ ਜਾਂਦਾ ਉਧਰ ਦੋਨੇ ਪਾਸੇ ਸਾਡੇ ਸਿਵਲ ਡਿਫੈਂਸ ਵਲੰਟੀਅਰ ਜਿਹੜੇ ਪਬਲਿਕ ਨੂੰ ਰਿਕੁਐਸਟ ਕਰ ਰਹੇ, ਅਪੀਲ ਕਰ ਰਹੇ ਨੇ ਕਿ ਤੁਸੀਂ ਪਾਣੀ ਤੋਂ ਦੂਰ ਰਹੋ ਔਰ ਆਪਣਾ ਬਚਾਅ ਰੱਖੋ, ਔਰ ਜਾਣ ਤੋਂ ਅੱਗੇ ਰੋਕ ਰਹੇ ਨੇ। ਔਰ ਇਸੇ ਤਰ੍ਹਾਂ ਹੀ ਚੌਹਾਲ ਦੇ ਪਿੱਛੇ ਬਰੋਟੀ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਹੈ, ਜੋ ਪ੍ਰਸ਼ਾਸਨ ਵੱਲੋਂ ਸਾਨੂੰ ਮੈਸੇਜ ਮਿਲਿਆ, ਉਧਰ ਵੀ ਸਾਡੇ ਸਿਵਲ ਡਿਫੈਂਸ ਦੇ ਵਲੰਟੀਅਰ ਜਿਹੜੇ ਨੇ ਜੀਐਸਟੀ ਤੋਂ ਅੱਗੇ ਬਰੋਟੀ ਨੂੰ ਜੋ ਮਾਰਗ ਜਾਂਦਾ ਉੱਥੇ ਵੀ ਡਿਊਟੀ ਦੇ ਰਹੇ ਨੇ। ਉਸ ਤੋਂ ਇਲਾਵਾ ਸਾਡੇ ਜਿਹੜੇ ਸਿਵਲ ਡਿਫੈਂਸ ਵਲੰਟੀਅਰ ਨੇ ਉਹ ਸਰਵਾਨੰਦਗਿਰੀ ਕਾਲਜ ਕੋਲ ਬਹੁਤ ਜ਼ਿਆਦਾ ਪਾਣੀ ਹੈ, ਉਧਰ ਵੀ ਸਾਡੇ ਸਿਵਲ ਡਿਫੈਂਸ ਵਲੰਟੀਅਰ ਜੋ ਡਿਊਟੀ ਦੇ ਰਹੇ ਨੇ।
ਪ੍ਰਮੋਦ ਜੀ, ਲੋ- ਲੋਕਾਂ ਨੂੰ ਲਈ ਅਵੇਅਰਨੈਸ ਵੀ ਜਾਂਦੀ ਪਈ ਆ, ਲੇਕਿਨ ਫਿਰ ਉਹ ਗੱਡੀਆਂ ਲੈ ਕੇ ਵਿੱਚ ਵੜਦੇ ਪਏ।
ਲੋਕਾਂ ਨੂੰ ਇਹ ਚੀਜ਼ ਸਮਝਣੀ ਚਾਹੀਦੀ ਹੈ ਕਿ ਜੋ ਸਾਨੂੰ ਪ੍ਰਸ਼ਾਸਨ ਨੇ ਜੋ ਡਿਊਟੀਆਂ ਲਗਾਈਆਂ ਹੈ, ਆਪ ਜੀ ਦੀ ਜਾਨ ਮਾਲ ਦੀ ਰੱਖਿਆ ਲਈ ਹੀ ਲਗਾਈਆਂ ਨੇ, ਤੇ ਉਹ ਉਹਨਾਂ ਨੂੰ ਵੀ ਕੋਆਪਰੇਟ ਕਰਨਾ ਚਾਹੀਦਾ ਹੈ ਕਿ ਉਹ ਆਪਣੀ ਜਾਨ ਦੀ ਵੈਲਿਊ ਸਮਝਣ ਕਿ ਕਿੰਨੀ ਮਹੱਤਵਪੂਰਨ ਤੁਹਾਡੀ ਜਾਨ ਹੈ ਤੁਹਾਡੇ ਆਪਣੇ ਲਈ ਔਰ ਤੁਹਾਡੇ ਜਿਹੜੇ ਆਪਣੇ ਤੁਹਾਡੇ ਨਾਲ ਨੇ, ਤੁਹਾਡੇ ਪਰਿਵਾਰ ਦੇ ਸਦੱਸਿਆ ਨੇ, ਉਹਨਾਂ ਲਈ ਤੁਹਾਡੀ ਜਾਨ ਦੀ ਬਹੁਤ ਵੈਲਿਊ ਹੈ। ਉਹਨਾਂ ਨੂੰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ ਔਰ ਪਾਣੀ ਤੋਂ ਦੂਰ ਰਹਿਣਾ ਚਾਹੀਦਾ, ਆਪਣੇ ਜਾਨ ਮਾਲ ਦੀ ਨੁਕਸਾਨ ਬਚਾਉਣਾ ਚਾਹੀਦਾ ਹੈ।
ਸਰ, ਬਰਸਾਤ ਬਹੁਤ ਹੋਈ ਆ, ਸਾਰੇ ਚੋ ਚੜੇ ਪਏ, ਕੀ ਕਹਿਣਾ ਚਾਹੁੰਦੇ ਪਬਲਿਕ ਨੂੰ?
ਗੱਲ ਹੈ ਜੀ, ਪਬਲਿਕ ਨੂੰ ਜਿੱਥੇ ਟਰੈ- ਕਾਫੀ ਜ਼ਿਆਦਾ ਚੋ ਚ ਪਾਣੀ ਆਉਂਦਾ ਹੈਗਾ ਇਹ ਚਾਰ ਸਾਈਡ ਦੇ ਉੱਤੇ, ਹਰੀਆਂ ਬੇਲਾਂ ਵਾਲਾ ਜਿਹੜਾ ਗੁਰਦੁਆਰਾ ਸਾਹਿਬ ਹੈਗਾ ਉੱਥੇ ਵੀ ਸੜਕ ਜਿਹੜੀ ਹੈ ਜ਼ਿਆਦਾ ਕਾਫੀ ਪਾਣੀ ਹੈ, ਉੱਥੇ ਟ੍ਰੈਫਿਕ ਦੀ ਬਹੁਤ ਸਮੱਸਿਆ ਆਈ ਹੈ। ਇਸ ਤੋਂ ਬਾਅਦ ਜਿਹੜਾ ਆ, ਆ, ਸਰਵਾਨੰਦ ਕਾਲਜ ਹੈਗਾ ਉੱਥੇ ਅਸੀਂ ਗਏ ਹਾਂ, ਉੱਥੇ ਜਾ ਕੇ ਇਹਨੂੰ ਯਾਨੀ ਕਿ ਟ੍ਰੈਫਿਕ ਨੂੰ ਅਸੀਂ ਚਾਲੂ ਕਰਾਇਆ। ਉੱਥੇ ਕਾਫੀ ਪੰਜ ਪੰਜ ਛੇ ਛੇ ਫੁੱਟ ਤੱਕ ਮਤਲਬ ਕਿਸੇ ਜਗ੍ਹਾ ਦੇ ਉੱਤੇ ਚੋ ਦੇ ਵਿੱਚ ਪਾਣੀ ਆ ਗਿਆ ਸੀਗਾ ਤੇ ਹੁਣ ਉੱਥੇ ਅ, ਅਸੀਂ ਟ੍ਰੈਫਿਕ ਨੂੰ ਬਲਾਕ ਕਰਾਇਆ ਦੋਨਾਂ ਸਾਈਡ ਦੇ ਉੱਤੇ।
ਸਰ, ਤੁਸੀਂ ਦੇਖਿਆ ਕਿ ਨੰਗੇ ਪੈਰ ਹੀ ਹੈਗੇ ਜੀ?
ਹਾਂ।
ਇਹਦੇ ਬਾਰੇ ਕੀ ਕਹਿਣਾ ਜੀ?
ਇਹਦੇ ਬਾਰੇ ਇਹ ਕਹਿਣਾ ਚਾਹੁੰਦੇ ਆ ਵੀ ਜਦੋਂ ਵੀ ਗੱਡੀਆਂ ਫਸਦੀਆਂ ਹੈਗੀਆਂ ਜਾਂ ਕੋਈ ਬੱਚਾ, ਬਜ਼ੁਰਗ ਜਾਂ ਕੋਈ ਮੈਡੀਸਨ ਲੈਣ ਵਾਲਾ ਜਾਂ ਕੋਈ ਇਹੋ ਜਿਹੀ ਕੇਸ ਕੋਈ ਆਉਂਦਾ ਤੇ ਅਸੀਂ ਖੁਦ ਆਪਣੀ ਟੀਮ ਦੇ ਨਾਲ ਉਹਨੂੰ ਗੱਡੀ ਨੂੰ ਜਿਹੜਾ ਬੰਦ ਹੋ ਜਾਵੇ ਤੇ ਪਾਣੀ ਦੇ ਵਿੱਚ ਵੜ ਕੇ ਉਸਨੂੰ ਕੱਢਦੇ ਹਾਂ ਅਸੀਂ।
ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਆ?
ਪਬਲਿਕ ਨੂੰ ਕਹਿਣਾ ਚਾਹੁੰਦੇ ਆ ਕਿ ਫਿਲਹਾਲ ਇਹ ਸਟਾਪ ਕੀਤੀ ਜਾਵੇ, ਬਾਹਰ ਨਾ ਆਇਆ ਜਾਵੇ ਅਜੇ ਫਿਲਹਾਲ। ਦੋ ਤਿੰਨ ਘੰਟੇ ਬਾਅਦ ਪਾਣੀ ਜਦੋਂ ਨਾਰਮਲ ਹੁੰਦਾ ਫਿਰ ਇਹ ਆਪਣਾ ਜਿਹੜਾ ਹੈਗਾ ਜਨਜੀਵਨ ਜਿਹੜਾ ਉਹ ਸ਼ੁਰੂ ਕਰਨ।
ਸਰ, ਰਾਤ ਦੀ ਭਾਰੀ ਬਾਰਿਸ਼ ਪੈ ਰਹੀ ਹੈ ਤੇ ਸਾਰੇ ਚੋ ਆਏ ਪਏ ਆ, ਕੀ ਕਹਿਣਾ ਚਾਹੁੰਦੇ ਪਬਲਿਕ ਨੂੰ ਜੀ?
ਕੀ ਹਾਲ ਹੈ? ਦੇਖੋ, ਪਬਲਿਕ ਨੂੰ ਇਹ ਆ ਵੀ ਜਦੋਂ ਐਕਸਟਰਾ ਬਰਸਾਤ ਹੋਈ ਹੈ ਤੇ ਡੈਫੀਨੇਟਲੀ ਇਹ ਹਿਮਾਚਲ ਦਾ ਪਾਣੀ ਵੀ ਹੁਸ਼ਿਆਰਪੁਰ ਨੂੰ ਮਾਰ ਕਰਦਾ।
ਅੱਜ ਜਿੰਨੀਆਂ ਵੀ ਚੋਈਆਂ ਔਰ ਖਾਸ ਤੌਰ ਤੇ ਭੰਗੀ ਚੋ ਜਿਹੜਾ ਇਹ ਤਾਂ ਬਹੁਤ ਵਿਕਰਾਲ ਹੋ ਜਾਂਦਾ ਕਈ ਵਾਰੀ, ਔਰ ਸਭ ਨੂੰ ਇਹ ਨਿਵੇਦਨ ਕਰਦੇ, ਮੈਂ ਸਵੇਰ ਦਾ ਉੱਠ ਕੇ ਅਸੀਂ ਗਏ ਸੀ ਸਰਬਾਨੰਦ ਕਾਲਜ, ਉੱਥੇ ਦੋ ਬੱਸਾਂ ਜਿਹੜੀਆਂ ਫਸ ਗਈਆਂ ਸੀਗੀਆਂ, ਬਟ ਉਹਨਾਂ ਨੂੰ ਕਢਾਤਾ ਗਿਆ। ਪ੍ਰਸ਼ਾਸਨ ਨੇ ਸਾਡੇ ਤੋਂ ਪਹਿਲਾਂ ਹੀ ਉਹਨੂੰ ਇੰਤਜ਼ਾਮ ਕਰਕੇ ਕਢਾਤਾ, ਲੇਕਿਨ ਲੋਕਾਂ ਨੂੰ ਆਪਾਂ ਅਵੇਅਰ ਰਹਿਣਾ ਪੈਣਾ। ਕੋਈ ਛੋਟੀਆਂ ਗੱਡੀਆਂ, ਸਕੂਟਰ ਵਾਲਾ ਜਾਂ ਛੋਟੀਆਂ ਕਾਰਾਂ ਵਾਲਾ ਬਿਲਕੁਲ ਕਿਤੇ ਡੇਅਰ ਨਾ ਕਰੇ, ਇਵਨ then ਕਿ ਵੱਡੀਆਂ ਗੱਡੀਆਂ ਦਾ ਵੀ ਖਤਰਾ ਬਣਿਆ, ਕਿਉਂਕਿ ਜੋ ਬੱਸਾਂ ਫਸ ਸਕਦੀਆਂ ਤੇ ਕਾਰਾਂ ਦੀ ਕੀ ਮਜਾਲ ਹੈ। ਸੋ ਅੱਜ ਜਿਹੜਾ ਭੰਗੀ ਚੋ ਦਾ, ਮੇਰੇ ਨਾਲ ਸਾਡੇ ਤਹਿਸੀਲਦਾਰ ਸਾਹਿਬ ਨਾਲ ਆ ਮੌਕੇ ਦੇ ਉੱਤੇ ਔਰ ਮੇਰੇ ਨਾਲ ਡੀਐਸਪੀ ਸਾਹਿਬ ਨਾਲ ਆ, ਪ੍ਰਸ਼ਾਸਨ ਜਿਹੜਾ ਲੋਕਾਂ ਦੇ ਵਿੱਚ ਆ। ਨੋ ਡਾਊਟ ਵੀ ਜਦੋਂ ਜ਼ਿਆਦਾ ਬਰਸਾਤ ਹੁੰਦੀ ਹੈ ਤੇ ਪ੍ਰਬੰਧ ਜਿਹੜੇ ਆ ਉਹ ਜਿੰਨੇ ਮਰਜ਼ੀ ਹੋਣ, ਕਿਉਂਕਿ ਪਾਣੀ ਆਪਣੀ ਜਗ੍ਹਾ ਲੈ ਲੈਂਦਾ। ਪਾਣੀ ਦੀ ਇੱਕ ਖਾਸ ਚੀਜ਼ ਹੈ, ਨੀਵੀਂ ਹੈ ਜਾਂ ਕਿਤੇ ਜਗ੍ਹਾ ਉਹਨੂੰ ਜਾਣਾ ਇਹਨੇ। ਸੋ ਇਸ ਗੱਲ ਦਾ ਤੁਸੀਂ ਦੇਖਦੇ ਦਿੱਲੀ, ਬੰਬੇ, ਸਾਰੇ ਸ਼ਹਿਰ ਜਦੋਂ ਵੱਡੀ ਬਰਸਾਤ ਦੇ ਵਿੱਚ ਉਹ ਵੀ ਡੁੱਬਦੇ ਆ, ਲੇਕਿਨ ਅਸੀਂ ਉਹਦੇ ਪ੍ਰਬੰਧ ਕੀਤੇ ਆ ਔਰ ਇੱਕ ਦੇ ਉਹਦੇ ਨਾਲ ਖੜੇ ਆ ਅਸੀਂ। ਇਸ ਵੇਲੇ ਪ੍ਰਸ਼ਾਸਨ ਸਾਰਾ ਨਾਲ ਖੜਾ
ਜਿਹੜੇ ਉਹਦੇ ਵਿੱਚ ਝੁੱਗੀਆਂ ਸੀਗੀਆਂ ਜੀ, ਉਹ ਹਟਾਈਆਂ ਨਹੀਂ ਗਈਆਂ।
ਜੀ। ਦੇਖੋ, ਜਿੱਥੇ ਤੱਕ ਝੁੱਗੀਆਂ ਦਾ ਸਵਾਲ ਹੈ ਤੇ ਮੈਂ ਪਹਿਲਾਂ ਵੀ ਅਪੀਲ ਕੀਤੀ ਆ, ਹੁਣ ਹੁਸ਼ਿਆਰਪੁਰ ਨਿਊਜ਼ ਤੋਂ, ਤੁਹਾਡੀ ਨਿਊਜ਼ ਤੋਂ, ਹਰੇਕ ਸੋਸ਼ਲ ਮੀਡੀਆ ਤੋਂ ਕਰਦਾ ਵੀ ਅਸੀਂ ਸਾਰੇ ਜਦੋਂ ਝੁੱਗੀਆਂ ਦਾ ਮਸਲਾ ਆਂਦਾ ਤੇ ਸਾਰੇ ਇਕੱਠੇ ਹੋ ਕੇ ਸਾਰੀਆਂ ਰਾਜਨੀਤਿਕ ਪਾਰਟੀਆਂ, ਧਾਰਮਿਕ ਜਥੇਬੰਦੀਆਂ, ਸੋਸ਼ਲ ਜਥੇਬੰਦੀਆਂ ਇੱਕੋ ਹੀ ਫੈਸਲਾ ਲੈਣ। ਫਿਰ ਕੋਈ ਬੰਦਾ ਸਪੋਰਟਸ ਖੜਾ ਹੋ ਜਾਂਦਾ, ਦੇਖੋ ਜੀ ਇਹ ਗਰੀਬ ਆਦਮੀ, ਇਹਨਾਂ ਦੇ ਕਨੈਕਸ਼ਨ ਕੱਟ ਹੋ ਗਏ। ਦੇਖੋ, ਇਹਨਾਂ ਲਈ ਸਾਨੂੰ ਸ਼ਹਿਰ ਨੂੰ ਸਾਰਿਆਂ ਨੂੰ ਇਕੱਠੇ ਫੈਸਲਾ ਲੈਣਾ ਪੈਣਾ, ਕਿਉਂਕਿ ਖਤਰਾ ਇਹਨਾਂ ਨੂੰ ਹੀ ਹੈ।
ਜਿਹੜੇ ਇਹ ਧਾਰਮਿਕ ਸੰਗਠਨ ਨੇ ਜਾਂ ਕੋਈ ਵੀ ਸੰਗਠਨ ਹੈ, ਇਹਨਾਂ ਦਾ ਧੰਨਵਾਦ ਤੁਸੀਂ ਕਿਸ ਤਰ੍ਹਾਂ ਕਰਦੇ?
ਇੱਕ civildefense ਦੀ ਸਰ ਪਲੇ ਥੋੜੀ ਕਰਿਓ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਇਹ ਸਿਰਫ ਇੱਥੇ ਨਹੀਂ civildefense ਵਾਲੇ ਪਹੁੰਚੇ ਔਰ ਬਕਾਇਦਾ ਡੀਐਸਪੀ ਸਾਹਿਬ ਨੇ, ਮੈਂ ਖੜੇ ਹੋ ਕੇ ਬੱਚਿਆਂ ਨੂੰ, ਇਹਨਾਂ ਦਾ, ਜੋਸ਼ੀ ਚਾਟ ਵਾਲਿਆਂ ਦਾ, ਇਹਨਾਂ ਦਾ ਬੇਟਾ ਔਰ ਉਹਨਾਂ ਦਾ ਬੇਟਾ ਨਾਲ ਪਰਿਵਾਰ, ਮੈਂ ਉਹਨਾਂ ਨੂੰ ਇਹ ਵੀ ਕਹਿ ਦਿੱਤਾ ਵੀ ਤੁਸੀਂ ਇਹ ਨਹੀਂ ਹੈ, ਤੁਸੀਂ ਆਪਣਾ ਵੀ ਖਿਆਲ ਰੱਖਣਾ, ਇਹ ਵੀ ਖਿਆਲ ਰੱਖਣਾ ਪੈਂਦਾ। ਕਈ ਵਾਰੀ ਬੰਦਾ ਜ਼ਿਆਦਾ ਡੇਅਰ ਕਰ ਜਾਂਦਾ, ਉਹਨੂੰ ਪੂਰੇ ਇਕਵਿਪਮੈਂਟ ਚਾਹੀਦੇ। ਮੈਂ ਕਿਹਾ ਤੁਸੀਂ ਆ ਤੁਸੀਂ ਡੀਐਸਪੀ ਸਾਹਿਬ ਦਾ ਨੰਬਰ ਦੇ ਕੇ ਆਏ ਆ, ਇਹਨਾਂ ਨੰਬਰ ਦਿੱਤਾ ਵੀ ਇਹਨਾਂ ਨੂੰ ਤੁਰੰਤ ਕਰੋ, ਆਪਣੇ ਜੋ ਵੀ ਇਹਨਾਂ ਕੋਲ ਸਾਧਨ ਹੈਗਾ ਮੌਕੇ ਤੇ ਪਹੁੰਚੂ ਪਹੁੰਚਾਊਗੇ।
ਹੁਸ਼ਿਆਰਪੁਰ ਦੀ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਮੇਰੀ ਅਪੀਲ ਇਹੀ ਹੈ, ਆਪਾਂ ਰਲ ਮਿਲ ਕੇ ਇੱਕ ਦੂਜੇ ਦੀ ਮਦਦ ਕਰਨੀ ਹੈ। ਜਿਹੜੇ ਜਿਹੜੇ ਇਲਾਕੇ 'ਚ ਪਾਣੀ, ਕਿਉਂਕਿ ਜਿੱਥੇ ਪਲਾਟ ਹੈ, ਕਿਤੇ ਖਾਲੀ ਜਗ੍ਹਾ ਹੈ, ਉਹਨਾਂ ਦਾ ਪਾਣੀ ਨੋ ਡਾਊਟ ਪਿੰਡਾਂ 'ਚ ਵੀ ਕਈ ਇੱਦਾਂ ਦੀ ਜਗ੍ਹਾ ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ, ਲੇਕਿਨ ਇਸ ਵੇਲੇ ਇੱਕ ਦੂਜੇ ਦੀ ਮਦਦ ਦਾ ਟਾਈਮ ਹੈ। ਇਹ ਜੋ ਇਸ ਵੇਲੇ ਇਕੱਲਾ ਪ੍ਰਸ਼ਾਸਨ ਮਦਦ ਨਹੀਂ ਕਰ ਸਕਦਾ, ਜਿੱਦਾਂ ਅੱਜ civildefense ਵਾਲੇ ਖੜੇ ਆ, ਠੀਕ ਹੈ ਨਾ, ਜਿੰਨੀਆਂ ਸਾਡੀ ਐਨਡੀਆਰਐਫ ਹੈਗੀਆਂ ਜਾਂ ਸਾਡੀਆਂ ਜਿੰਨੀਆਂ ਟੀਮਾਂ ਹੁੰਦੀਆਂ, ਉਹ ਇਸ ਵੇਲੇ ਆਪਣੇ ਲੈਵਲ ਦੇ ਉੱਤੇ ਕੋਸ਼ਿਸ਼ ਕਰਦੀਆਂ ਹੁੰਦੀਆਂ, ਲੇਕਿਨ ਜਿੰਨਾ ਪਬਲਿਕ ਜੋ ਲੋਕ ਲੋਕਾਂ ਦੀ ਤਾਕਤ ਤੋਂ ਬਿਨਾਂ ਤਾਕਤ ਜਿਹੜੀ ਹੈ ਉਹੀ ਕੰਮ ਕਰਦੇ ਆ।
ਸਵੇਰੇ ਨਿਊ ਕਲੋਨੀ ਵਿੱਚ ਵੀ ਚੋ ਆਇਆ ਸੀ ਰਾਧਾ ਸਵਾਮੀ ਸਤਸੰਗ ਦੇ ਨਾਲ, ਇੱਕ ਕਾਰ ਫਸੀ ਸੀਗੀ, ਉਹ ਮਹੱਲਾ ਵਾਸੀਆਂ ਨੇ ਕਢਾਈ ਉਹ ਜੀ ਡੇਢ ਘੰਟੇ ਬਾਅਦ ਜੀ।
ਬਿਲਕੁਲ ਆਇਆ, ਬਿਲਕੁਲ ਠੀਕ ਗੱਲ ਹੈ। ਇੱਕ ਮੈਂ ਰਾਧਾ ਸਵਾਮੀ ਸਤਸੰਗ ਘਰ ਦੀ ਜਿੰਨੀ ਮੈਨੇਜਿੰਗ ਕਮੇਟੀ, ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਆਪਣੇ ਦੋਨੋਂ ਗੇਟ ਜਿਹੜੇ ਆ ਉਹ ਖੋਲ ਦਿੱਤੇ, ਉਹਦੇ ਨਾਲ ਜਿਹੜੀ ਉਹ ਚੋਈ ਆ ਉਹ ਲੋਕ ਸਾਰੇ ਉਧਰੋਂ ਲੈ ਗਏ ਆ।
ਲੋਕ ਗੱਡੀ ਕਰਕੇ, ਅਸੀਂ ਵੀ ਉਧਰੋਂ ਦੀ ਗਏ ਕਿਉਂਕਿ ਚੋਈ 'ਚ ਪਾਣੀ ਬਹੁਤ ਜ਼ਿਆਦਾ ਪ੍ਰੈਸ਼ਰ ਸੀਗਾ। ਹੁਣ ਇਹ ਬੰਦਾ ਕਿ ਛੋਟੀ ਛੋਟੀਆਂ ਚੋਈਆਂ 'ਚ ਜ਼ਿਆਦਾ ਪ੍ਰੈਸ਼ਰ ਆ। ਔਰ ਮੈਂ ਫੇਰ ਦੁਬਾਰਾ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਬੇਨਤੀ ਕਰਦਾ ਹੱਥ ਜੋੜ ਕੇ ਵੀ ਕੋਈ ਸਕੂਟਰ, ਮੋਟਰਸਾਈਕਲ, ਛੋਟੀ ਗੱਡੀ ਵਾਲਾ ਕਿਸੇ ਚੋਈ ਨੂੰ ਇਹ ਨਾ ਸਮਝਿਓ ਵੀ ਇਹ 'ਚ ਪਾਣੀ ਘੱਟ ਹੈ। ਉਹਦੇ ਨਾਲ ਕਦੀ ਵੀ, ਜਿੱਦਾਂ ਤੁਸੀਂ ਹੁਣ ਕਾਰ ਦੀ ਗੱਲ ਦੱਸੀ ਹੈ, ਇਦਾਂ ਹਾਦਸੇ ਦਾ ਖਤਰਾ ਬਣਿਆ ਰਹਿੰਦਾ।
ਤੇ ਬੈਰੀਕੇਡਿੰਗ ਵੀ ਸਰ ਕਰਵਾ ਦਿੱਤੀ ਜਾਵੇ।
ਬੈਰੀਕੇਡਿੰਗ ਦੇਖੋ, ਹੁਣ ਜਿੱਦਾਂ ਚੋ ਆ, ਅਸੀਂ ਮੈਕਸਿਮਮ ਬੈਰੀਕੇਡਿੰਗ ਕੀਤੀ ਆ ਔਰ ਉੱਥੇ ਵੀ ਅਸੀਂ ਅਸੀਂ ਈਵਨ then ਕਿ ਸਰਵਾਨੰਦ ਹੋਰ ਚੋਈਆਂ ਦੇ ਕੋਲ ਵੀ ਕੋਸ਼ਿਸ਼ ਕਰ ਰਹੇ, ਪਰ ਚੋਈਆਂ ਇੰਨੀਆਂ ਜ਼ਿਆਦਾ, ਹਰੇਕ ਜਗ੍ਹਾ ਤੇ ਪੁਲਿਸ ਨਹੀਂ ਲਗਾਈ ਜਾ ਸਕਦੀ। ਹਰੇਕ ਜਗ੍ਹਾ ਤੇ ਪੁਲਿਸ ਤੰਤਰ ਜਾਂ ਬੈਰੀਕੇਡਿੰਗ ਦੂਰ ਤੋਂ ਉਹ ਦੂਰ ਜਿਹੜਾ ਉਹਨਾਂ ਰੋਡ ਹੈ, ਉਹ ਬਹੁਤ ਵੱਡੀਆਂ ਚੋਈਆਂ ਵਿੱਚ ਪੈ ਜਾਂਦੀ ਹੈ। ਉੱਥੇ ਹਰੇਕ ਜਗ੍ਹਾ ਤੇ ਪੋਸੀਬਲ ਨਹੀਂ ਹੁੰਦਾ, ਲੋਕਾਂ ਨੂੰ ਖੁਦ ਅਵੇਅਰ ਹੋਣਾ ਪੈਣਾ।